ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਨਾ ਜਿਹੜੀ, ਉਹ ਬਹੁਤ ਹੀ ਵਧੀਆ ਹੋਣੀ ਚਾਹੀਦੀ, ਕਿਉਂਕਿ ਤੁਹਾਨੂੰ ਥੋੜੇ ਜਿਹੇ ਫਰੈਸ਼ ਅਰਾਈਵਲਸ ਦਿਖਾਉਣੇ ਆ। ਫਰੈਸ਼ ਅਰਾਈਵਲਸ ਵੀ ਬਹੁਤ ਨੋਮੀਨਲ ਪ੍ਰਾਈਸਿਸ ਤੇ ਹੋਣਗੇ। ਉਸ ਤੋਂ ਬਾਅਦ suits ਦਿਖਾਉਣੇ, ਸਾਰੇ ਗਰਮ ਸੂਟ ਆ। ਇਹ ਐਕਚੁਅਲੀ ਵੀਡੀਓ ਹੈਗੀ ਹੈ ਈਅਰ ਐਂਡ ਸੇਲ, ਠੀਕ ਹੈ ਜੀ। ਸਾਲ ਦਾ ਖਾਤਮਾ ਹੋ ਰਿਹਾ ਹੈ ਤੇ ਆਪਾਂ ਹੁਣ ਸਾਲ ਦੇ ਖਾਤਮੇ ਨਾਲ ਸ਼ੁਰੂ ਕਰਾ ਦੇਣੀ ਹੈ ਸੇਲ। ਸੇਲ ਵੀ ਕਾਹਦੀ? ਗਰਮ ਸੂਟਾਂ ਦੀ। ਥੋੜਾ ਜਿਹਾ ਇੱਕ ਬਿਲਕੁਲ ਫਰੈਸ਼ ਪੀਸ ਬਣ ਕੇ ਆਇਆ ਸੀ, ਮੈਂ ਕਿਹਾ ਤੁਹਾਨੂੰ ਪਹਿਲਾਂ ਦਿਖਾ ਦਈਏ। ਉਹ ਅਸੀਂ ਆਲਵੇਜ਼ ਕਹਿੰਦੇ ਹੁੰਨੇ ਆ ਕਿ ਅਸੀਂ ਨਾ ਕਾਪੀ ਨਹੀਂ ਕਰੀਦੀ ਕਦੀ ਵੀ। ਆਹ ਦੇਖੋ, ਕਸ਼ਮੀਰੀ ਪਸ਼ਮੀਨਾ ਹੈ ਜੀ, ਬੁਰ ਬੁਰ ਨਹੀਂ ਆਉਣੀ, ਫੁੱਲ ਗਰੰਟੀ। ਇਹ ਆਣੀ ਹੈ ਜੀ ਇਹਦੀ ਫਰੰਟ ਸਿੰਗਲ ਥ੍ਰੈਡ ਦੇ ਨਾਲ, ਬਾਟਮ ਦੇ ਨਾਲ ਦਾ ਥ੍ਰੈਡ ਆਪਾਂ ਲਗਵਾਤਾ ਇਹਦੇ ਉੱਪਰ, ਠੀਕ ਹੈ। ਆ ਇਦਾਂ ਡਿਜ਼ਾਈਨ ਆਉਣਾ ਹੈ, ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਆ। ਆਹ ਦੇਖੋ, ਬਿਊਟੀਫੁਲ ਡਿਜ਼ਾਈਨ, ਠੀਕ ਹੈ। ਘੇਰੇ ਤੇ ਤੁਹਾਨੂੰ ਇਦਾਂ ਪੱਟੀ ਜੀ ਮਿਲ ਰਹੀ ਹੈ ਆਹ ਵਾਲੀ। ਆਹ ਦੇਖੋ, ਬਹੁਤ ਸੋਹਣਾ ਵਰਕ ਆ। ਔਰ ਆ ਜਿਹੜਾ ਕੰਮ ਹੈਗਾ ਹੈ, ਇਹ ਆਉਣਾ ਜੇ ਬਾਹਾਂ ਦੇ ਉੱਪਰ, ਠੀਕ ਹੈ। ਤੇ ਨਾਲ ਕੀ ਕੀਤਾ ਅਸੀਂ? ਕੰਟਰਾਸਟ ਬਾਟਮ ਕਰੀਮ ਕਲਰ ਦੀ ਔਰ ਉਹਦੇ ਉੱਪਰ ਕਰਵਾਤਾ ਹੈ ਜੀ ਕੰਮ ਸ਼ਰਟ ਦੇ ਨਾਲ ਦਾ। ਬਹੁਤ ਹੀ ਪਿਆਰੀ ਚੀਜ਼ ਬਣੀ ਹੈ। ਦੁਪੱਟਾ ਇਹਦੇ ਨਾਲ ਹਲੇ ਅਸੀਂ ਰੈਡੀ ਨਹੀਂ ਕਰਵਾਇਆ। ਅਕੋਰਡਿੰਗ ਟੂ ਕਸਟਮਰ ਜਿਹੜਾ ਉਹ ਕਹਿਣਗੇ, ਟਾਈ ਐਂਡ ਡਾਈ ਕਰਨਾ ਹੈ, ਸਿੰਗਲ ਕਲਰ ਕਰਨਾ ਹੈ ਤੇ ਬਣ ਜਾਏਗਾ। ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਜਿਹੜਾ ਹੈਗਾ ਹੈ ਜੀ 2050। ਜਿਹੜਾ ਪਸ਼ਮੀਨਾ ਹੈਗਾ ਹੈ, ਰਾਮਟੈਕਸ ਤੋਂ ਵੀ ਵਧੀਆ ਪਸ਼ਮੀਨਾ ਹੈ, ਠੀਕ ਹੈ। ਕਹਿੰਦੇ ਨਾ ਰਾਮਟੈਕਸ ਤੇ ਬੁਰ ਨਹੀਂ ਆਂਦੀ, ਤੇ ਬੁਰ ਇਹਦੇ ਤੇ ਵੀ ਨਹੀਂ ਆਉਣੀ। ਗਰੰਟੀ ਵਾਲਾ ਪਸ਼ਮੀਨਾ ਹੈਗਾ ਜੇ, ਠੀਕ ਹੈ ਜੀ। ਆਪਣੇ ਕਲਰਸ ਦੇ ਹਿਸਾਬ ਨਾਲ ਤੁਸੀਂ ਸੇਮ ਡਿਜ਼ਾਈਨ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਪ੍ਰਾਈਸ ਹੈਗਾ ਜੀ ਇਹਦਾ 2050। ਸੂਟ ਦਿਖਾਤਾ ਤੁਹਾਨੂੰ, ਕਸ਼ਮੀਰੀ ਫੈਬਰਿਕ ਸੀਗਾ, ਵਿੰਟਰ ਫੈਬਰਿਕ, ਠੀਕ ਹੈ ਜੀ। ਕੋਈ ਉਹਦੇ ਤੇ ਕੰਪਲੇਨ ਕੰਪਲੂਟ ਵਾਲੀ ਗੱਲ ਨਹੀਂ ਹੈਗੀ, ਬੜਾ ਵਧੀਆ ਰਹਿੰਦਾ ਹੈ ਜੀ, ਠੀਕ ਹੈ। ਹੁਣ ਨੈਕਸਟ ਪੀਸ, ਜਿਹੜੇ ਤੁਹਾਨੂੰ ਪੀਸਿਸ ਦਿਖਾ ਰਹੇ ਆ ਨਾ, ਸਾਰੇ ਬ੍ਰਾਂਡ ਵਾਲੇ ਪੀਸਿਸ ਹੁੰਦੇ। ਤਮੰਨਾ ਬ੍ਰਾਂਡ ਦਾ ਪੀਸ ਹੈ ਜੀ, ਕਿਉਂਕਿ ਨਾ ਅਸੀਂ ਡਿਸਪਲੇ ਲਾਉਣੇ ਹੁੰਦੇ ਆ ਤੇ ਅਸੀਂ ਉਹ ਪੈਕੇਟਸ ਚੋਂ ਕੱਢ ਦਈਦੇ ਆ ਸੂਟ, ਠੀਕ ਹੈ ਜੀ। ਸੋ ਬਹੁਤ ਹੀ ਪਿਆਰਾ ਪੀਸ ਹੈ, ਤੁਹਾਨੂੰ ਖੋਲ ਕੇ ਦਿੰਨੇ ਆ ਜੀ ਅਸੀਂ ਦਿਖਾ। ਆਹ ਦੇਖੋ, ਆਹ ਜਿਹੜਾ ਤੁਹਾਨੂੰ ਦਿਖ ਰਹੀ ਹੈ ਨਾ ਛੋਟੀ ਛੋਟੀ ਜੀ, ਇਹ ਐਮਬ੍ਰੋਇਡਰੀ ਹੈ, ਠੀਕ ਹੈ। ਵਿੱਚ ਪ੍ਰਿੰਟਡ ਪੈਨਲ ਨੇ ਤੇ ਇਹ ਜਿਹੜੀ ਹੈਗੀ ਹੈ ਜੀ, ਇਹ ਹੈਗੀ ਹੈ ਐਮਬ੍ਰੋਇਡਰੀ, ਠੀਕ ਹੈ। ਸ਼ਰਟ ਹੈ ਪੂਰੀ ਫਰੰਟ, ਠੀਕ ਹੈ। ਤੇ ਇੱਥੇ ਦੇਖੋ, ਤੁਹਾਨੂੰ ਮਿਲ ਰਹੀ ਹੈ ਲੇਸ ਦੀ ਡਿਟੇਲਿੰਗ ਪੂਰੀ ਘੇਰੇ ਤੇ, ਠੀਕ ਹੈ। ਪੂਰੀ ਇੱਥੇ ਤੱਕ ਹੈ, ਆ ਬਾਹਾਂ 'ਚ ਵੀ ਨਿਕਲ ਜਾਣੀ ਹੈ, ਓਕੇ। ਤੇ ਇਹ ਆਣੀ ਹੈ ਜੀ ਬਾਟਮ, ਪਲੇਨ ਬਾਟਮ ਹੈ ਜੀ ਇਹਦੇ ਨਾਲ, ਠੀਕ ਹੈ, ਪਲੇਨ ਬਾਟਮ। ਐਂਡ ਇਹਦਾ ਜਿਹੜਾ ਸਟਾਲ ਹੈਗਾ ਆ, ਨਾਲ ਹੀ ਅਟੈਚ ਹੈ।
ਆ ਦੇਖੋ, ਆ ਇਹਦਾ ਸਟਾਲ ਆ। ਆ ਦੇਖੋ, ਤੁਸੀਂ ਸਟੱਫ ਫੀਲ ਕਰ ਸਕਦੇ ਹੋ। ਆ ਇਹਦਾ ਸਟਾਲ ਆ, ਪ੍ਰੋਪਰ ਲੰਬਾ 2.5 ਮੀਟਰ ਕੱਟ। ਇਹਦਾ ਜਿਹੜਾ ਪ੍ਰਾਈਸ ਹੈਗਾ ਨਾ, ਤੁਹਾਨੂੰ ਦਿਖਾਤਾ ਜੇ। ਫੈਬਰਿਕ ਬਹੁਤ ਗੁੱਡ ਆ, ਤੁਹਾਨੂੰ ਛੋਟੀ ਛੋਟੀ ਐਮਬ੍ਰੋਇਡਰੀ ਮਿਲ ਰਹੀ ਹੈ। ਆ ਦੇਖੋ, ਬਿਊਟੀਫੁਲ ਵਿੱਚ ਪ੍ਰਿੰਟਡ ਪੈਨਲ ਨਾਲ ਬਹੁਤ ਸੋਹਣਾ ਪਤਲੇ ਵਾਲਾ ਅੱਛੇ ਵਾਲਾ ਸ਼ਾਲ। ਤੇ ਇਹ ਕਿੰਨੇ ਦਾ ਪੈਣਾ ਜੀ ਤੁਹਾਨੂੰ? ਸਿਰਫ ਤੇ ਸਿਰਫ 1600 ਦਾ। ਤੇ ਪੀਸਿਸ ਨੂੰ ਬੁੱਕ ਕਰਨ ਲਈ ਤੁਸੀਂ ਭੇਜਣਾ ਹੈ ਸਾਡੇ ਦਿੱਤੇ ਹੋਏ ਨੰਬਰ ਤੇ, ਸਕਰੀਨਸ਼ਾਟ ਲੈ ਕੇ ਸਾਨੂੰ ਦੇਣਾ ਹੈ ਜੀ ਭੇਜ। ਸਿੰਗਲ ਸਿੰਗਲ ਕਲਰ ਹੈਗਾ, ਜਿਹਨੂੰ ਵੀ ਪਸੰਦ ਆਉਂਦੇ ਨੇ ਗ੍ਰੈਬ ਕਰ ਲਿਓ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਕਿਉਂਕਿ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਫ੍ਰੀ ਭਾਈ ਸੂਟ ਦਿਖਾਉਣੇ ਜੇ। ਬੜੇ ਸੋਹਣੇ ਗਰਮ ਸੂਟ ਹੀ ਹੋਣਗੇ ਜੀ। ਜਿੱਦਾਂ ਦੱਸਿਆ ਤੁਹਾਨੂੰ, ਈਅਰ ਐਂਡ ਸੇਲ ਅਸੀਂ ਦਿਖਾਉਣੀ ਹੈ ਅੱਜ, ਕਰਨੀ ਹੈ ਜੀ, ਠੀਕ ਹੈ। ਸੋ ਤੁਸੀਂ ਮਿਸ ਨਾ ਕਰਿਓ, ਬਹੁਤ ਸੋਹਣੇ ਪੀਸਿਸ ਨੇ ਉਹ। ਆਹ ਦੇਖੋ, ਹੁਣ ਆਹ ਫੈਬਰਿਕ ਦੇਖੋ ਤੁਸੀਂ, ਚੈਰੀ ਕਲਰ ਹੈ। ਚੈਰੀ ਕਲਰ ਦੇ ਉੱਪਰ ਆ ਪ੍ਰਿੰਟ ਨਹੀਂ ਆ ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਇਹ ਐਮਬ੍ਰੋਇਡਰੀ ਹੈ। ਆ ਨਾਲ ਤੁਹਾਨੂੰ ਮਿਲ ਰਿਹਾ ਜੀ ਘੇਰੇ ਉੱਪਰ, ਔਰ ਨਾ ਐਮਬ੍ਰੋਇਡਰੀ ਇਦਾਂ ਕੀਤੀ ਹੈ ਜਿੱਦਾਂ ਅਸੀਂ ਲੇਸ ਲਗਵਾਈ ਹੁੰਦੀ ਹੈ, ਠੀਕ ਹੈ। ਆ ਦੇਖੋ ਘੇਰੇ ਦਾ ਪੈਨਲ, ਬਹੁਤ ਹੀ ਪਿਆਰਾ ਬਿਊਟੀਫੁਲ ਸੂਟ, ਗਰਮ ਕੱਪੜਾ ਹੈ ਜੀ। ਬਾਟਮ ਆਏਗੀ ਜੀ ਇਹਦੀ ਪਲੇਨ। ਆ ਦੇਖੋ, ਇਹ ਆਣੀ ਹੈ ਜੀ ਬਾਟਮ। ਤੇ ਦੁਪੱਟਾ ਦੇਖੋ ਇਹਦਾ ਤੁਸੀਂ। ਆ ਆਣਾ ਹੈ ਜੀ ਇਹਦੇ ਨਾਲ ਬਹੁਤ ਹੀ ਹਲਕਾ ਲਾਈਟ ਵੇਟਡ ਜਿਹਾ ਦੁਪੱਟਾ ਹੈ ਜੀ। ਮਤਲਬ ਆਰਾਮ ਨਾਲ ਤੁਸੀਂ ਇਹਨੂੰ ਕੈਰੀ ਕਰ ਸਕਦੇ ਹੋ, ਕੁਝ ਭਾਰਾ ਭਾਰਾ ਨਹੀਂ ਹੈਗਾ, ਠੀਕ ਹੈ। ਇਹਦੀ ਤੁਹਾਨੂੰ ਲੁੱਕ ਦਿਖਾ ਦਿੰਦੇ ਆ। ਬਾਟਮ ਪਲੇਨ ਹੈਗੀ ਹੈ ਤੇ ਐਦਾਂ ਆਣਾ ਹੈ। ਆਹ ਦੇਖੋ ਜੀ, ਬਹੁਤ ਪਿਆਰਾ ਪੀਸ ਹੈ ਜੀ।
ਸਟਾਰਟ ਕਰਤੀ। ਚਲੋ।
ਤੇ ਆਹ ਦੇਖੋ ਇਹਦਾ ਦੁਪੱਟਾ ਬਹੁਤ ਹੀ ਸੋਹਣਾ, ਦੁਪੱਟੇ ਦਾ ਪ੍ਰਿੰਟ ਦੇਖੋ ਤੁਸੀਂ ਔਰ ਦੁਪੱਟੇ ਦੀ ਚੌੜਾਈ ਤੇ ਲੰਬਾਈ ਦੇਖੋ। ਇਹ ਬੜਾ ਹੀ ਪਿਆਰਾ ਪੀਸ ਹੈ ਜੀ। ਇਹ ਕਿੰਨੇ ਦਾ ਪੈਣਾ ਹੈ ਤੁਹਾਨੂੰ? 1300 ਦਾ, ਠੀਕ ਹੈ ਜੀ। 1300 ਦਾ ਸੂਟ ਹੈ ਜੀ ਤੇ ਸ਼ਿਪਿੰਗ ਹੋਏਗੀ ਜੀ ਐਕਸਟਰਾ। ਤੇ ਦਿੱਤੇ ਹੋਏ ਨੰਬਰਸ ਦੇ ਉੱਤੇ ਸਾਨੂੰ ਭੇਜ ਦਿਓ ਜੀ ਸਕਰੀਨਸ਼ਾਟ, ਨਾਲ ਭੇਜ ਦਿਓ ਆਪਣੇ ਐਡਰੈਸ। ਅਗਲਾ ਦੇਖੋ ਤੁਸੀਂ, ਬੜਾ ਹੀ ਬਿਊਟੀਫੁਲ ਕਲਰ ਹੈ ਜੀ, ਬਹੁਤ ਹੀ ਸੋਹਣਾ ਪੀਸ ਹੈ। ਇਹਦੀ ਜਿਹੜੀ ਐਮਬ੍ਰੋਇਡਰੀ ਹੈ ਨਾ, ਉਹ ਬਹੁਤ ਹੀ ਪਿਆਰੀ ਹੈ, ਠੀਕ ਹੈ। ਆਹ ਦੇਖੋ ਜੀ, ਇਹਦੇ ਹਲੇ ਕੁਝ ਪੀਸਿਸ ਸਾਡੇ ਕੋਲ ਨਿਕਲ ਗਏ ਨੇ, ਆਪਾਂ ਕਿਹਾ ਫਿਰ ਜਲਦੀ ਜਲਦੀ ਤੁਹਾਨੂੰ ਦਿਖਾ ਦਈਏ। ਹੁਣ ਆਹ ਦੇਖੋ, ਵਰਕ ਦੇਖੋ, ਵਰਕ ਚੈੱਕ ਕਰੋ ਤੁਸੀਂ, ਕਲਰ ਕੰਟਰਾਸਟ ਦੇਖੋ ਤੇ ਵਰਕ ਦੇਖੋ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਜੀ। ਆਹ ਦੇਖੋ, ਬਹੁਤ ਹੀ ਪਿਆਰਾ, ਪੂਰੇ ਗਲੇ ਉੱਪਰ ਆ ਪੈਨਲ ਆਣਾ ਐਦਾਂ ਕਰਕੇ, ਠੀਕ ਹੈ, ਬੜਾ ਸੋਹਣਾ ਬਣਨਾ। ਆਹ ਦੇਖੋ, ਪੂਰਾ ਤੁਹਾਨੂੰ ਥੱਲੇ ਤੱਕ ਐਮਬ੍ਰੋਇਡਰੀ ਮਿਲ ਰਹੀ ਹੈ ਔਰ ਆ ਘੇਰੇ ਦੇ ਉੱਪਰ ਵੀ ਤੁਹਾਨੂੰ ਨਾਲ ਹੀ ਕਢਾਈ ਮਿਲ ਰਹੀ ਹੈ। ਇਹ ਆਏਗੀ ਜੀ ਇਹਦੀ ਪਲੇਨ ਬਾਟਮ। ਅੱਛਾ, ਇਹਦਾ ਜਿਹੜਾ ਦੁਪੱਟਾ ਹੈ ਨਾ, ਕੰਟਰਾਸਟ ਵਿੱਚ ਹੈਗਾ ਹੈ ਜੀ, ਠੀਕ ਹੈ। ਬਹੁਤ ਹੀ ਸੌਫਟ ਵਾਲਾ ਫੈਬਰਿਕ ਹੈ, ਇੱਕਦਮ ਮਲਮਲ ਵਰਗਾ। ਆਹ ਦੇਖੋ, ਦੇਖੋ ਕਲਰ ਕੰਟਰਾਸਟ ਦੇਖੋ, ਚੈੱਕ ਕਰੋ ਤੁਸੀਂ ਕਲਰ ਕੰਟਰਾਸਟ, ਬਹੁਤ ਸੋਹਣਾ ਪੀਸ ਹੈ ਜੀ ਇਹ। ਠੀਕ ਹੈ ਜੀ, ਕਿੰਨੇ ਦਾ ਪੈ ਰਿਹਾ ਇਹ ਵੀ ਤੁਹਾਨੂੰ? 1300 ਦਾ। ਤੇ ਸ਼ਿਪਿੰਗ ਹੋਏਗੀ ਜੀ ਐਕਸਟਰਾ, ਉਹ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਤਾ ਜੇ, ਸ਼ਿਪਿੰਗ ਹੋਏਗੀ ਜੀ ਐਕਸਟਰਾ। 1300 ਦਾ ਸੂਟ ਆ, ਪਹਿਲਾਂ ਵੀ ਸੀ 1300 ਦਾ, ਇਹ ਵੀ, ਇਹ ਜਿਹੜਾ ਅਗਲਾ ਦਿਖਾ ਰਹੇ ਆ, ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਹੀ ਮਿਲਣਾ ਹੈ, 1300 ਦਾ। ਠੀਕ ਹੈ, ਕਲਰ ਦੇਖੋ ਇਹਦਾ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਸਰਦਾਰੀ ਸੂਟ। ਠੀਕ ਹੈ, ਬੜੇ ਦਾਨਾ ਕਲਰ ਕਹਿੰਦੇ ਇਹਨੂੰ। ਠੀਕ ਹੈ ਜੀ, ਆਹ ਦੇਖੋ ਬਿਊਟੀਫੁਲ ਸੂਟ। ਅੱਛਾ, ਸਾਰਿਆਂ ਦੇ ਬੈਕ ਤੇ ਵੀ ਪ੍ਰਿੰਟ ਹੈਗੇ ਆ, ਮੈਂ ਜ਼ਿਆਦਾ ਦਿਖਾਇਆ ਨਹੀਂ ਹੈ ਤੁਹਾਨੂੰ। ਡਿਟੇਲਡ ਪਿਕ ਤੁਸੀਂ ਮੰਗਾ ਸਕਦੇ ਹੋ, ਵੈਸੇ ਲੋੜ ਹੀ ਨਹੀਂ ਹੈਗੀ, ਸੂਟ ਹੀ ਮੰਗਾਓ ਸਿੱਧੇ। ਆਹ ਦੇਖੋ ਬਿਊਟੀਫੁਲ ਸੂਟ, ਗਲੇ ਤੇ ਦੇਖੋ ਤੁਹਾਨੂੰ ਪੈਨਲ ਮਿਲ ਰਿਹਾ। ਆ ਜਿਹੜੀ ਹੈਗੀ ਹੈ ਨਾ, ਇਹ ਐਮਬ੍ਰੋਇਡਰੀ ਹੈ। ਤੁਸੀਂ ਦੇਖੋ ਕਿੰਨੀ ਸਫਾਈ ਦੇ ਨਾਲ ਹੋਇਆ ਹੋਇਆ ਕੰਮ। ਆ ਐਮਬ੍ਰੋਇਡਰੀ ਹੈ, ਆ ਦੇਖੋ। ਆ ਬਾਕੀ ਜਿਹੜਾ ਇਹ ਪ੍ਰਿੰਟ ਆ, ਠੀਕ ਹੈ, ਪ੍ਰਿੰਟ ਹੀ ਬੜਾ ਪਿਆਰਾ ਹੈ। ਗ੍ਰੇ ਉੱਪਰ ਵੈਸੇ ਬੜਾ ਗ੍ਰੇਸਫੁਲ ਲੱਗਦਾ ਹੈ ਕੁਝ ਵੀ। ਆ ਸਾਰਾ ਆਣਾ ਤੁਹਾਨੂੰ, ਘੇਰੇ ਤੇ ਪੈਨਲ ਮਿਲਣਾ ਹੈ, ਬਾਹਾਂ ਤੇ ਐਡਜਸਟ ਹੋਏਗਾ ਨਾਲ। ਠੀਕ ਹੈ, ਇਹਦੀ ਤੁਹਾਨੂੰ ਬੈਕ ਦਿਖਾ ਦਿੰਨੇ ਆ। ਆ ਦੇਖੋ, ਇਹ ਆਣਾ ਹੈ ਜੀ ਬੈਕ ਤੇ। ਠੀਕ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ। ਆ ਦੇਖੋ, ਬਾਟਮ ਆਏਗੀ ਜੀ ਇਹਦੀ ਪਲੇਨ, ਇਹ ਆਣੀ ਹੈ ਜੀ ਇਹਦੀ ਪਲੇਨ ਬਾਟਮ। ਦੁਪੱਟਾ ਇਹਦਾ ਵੀ ਬਹੁਤ ਹੀ ਬਿਊਟੀਫੁਲ, ਬਹੁਤ ਲਾਈਟ ਵੇਟਡ। ਆ ਦੇਖੋ, ਲੈਣ ਦੇ ਵਿੱਚ ਕੋਈ ਝੰਜਟ ਨਹੀਂ। ਆ ਦੇਖੋ, ਟਿਕਣ ਵਾਲਾ, ਸਿਰਾਂ ਤੇ ਵੀ ਟਿਕਣ ਵਾਲਾ। ਚਾਰੋਂ ਸਾਈਡ ਤੇ ਤੁਹਾਨੂੰ ਆ ਮਿਲ ਰਿਹਾ ਬਿਊਟੀਫੁਲ ਬਾਰਡਰ। ਕਾਨੀ ਪ੍ਰਿੰਟ ਦਿੱਤਾ ਹੋਇਆ ਹੈ, ਪ੍ਰਿੰਟ ਹੈ ਬਸ ਕਾਨੀ ਵਰਗਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਸੇਮ ਪ੍ਰਾਈਸ 1300 ਦਾ, ਸ਼ਿਪਿੰਗ ਹੋਏਗੀ ਜੀ ਐਕਸਟਰਾ। ਜਿਹਨੂੰ ਵੀ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਦਿਓ ਭੇਜ। ਸਕਰੀਨਸ਼ਾਟ ਲੈਣ ਲਈ ਕਰਨਾ ਪੈਣਾ ਸਾਡੇ ਚੈਨਲ ਨੂੰ ਸਬਸਕ੍ਰਾਈਬ। ਸਭ ਤੋਂ ਪਹਿਲਾਂ ਕੰਮ ਕਰੋ ਜੀ, ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਰਨਾ ਹੈ ਜੀ ਤੁਸੀਂ ਪ੍ਰੈਸ, ਤਾਂ ਜੋ ਸਾਨੂੰ ਸਾਰੀਆਂ ਸਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਤੁਹਾਨੂੰ ਦਿਖਦੀਆਂ ਰਹਿਣ। ਹੁਣ ਆਹ ਦੇਖੋ ਜੀ, ਬਹੁਤ ਸੋਹਣਾ ਫੈਬਰਿਕ ਹੈ। ਆਹ ਦੇਖੋ, ਇਹ ਆਣੀ ਹੈ ਜੀ ਸ਼ਰਟ ਔਰ ਪਲੇਨ ਨਾਲ ਆਣੀ ਹੈ ਜੀ ਬਾਟਮ। ਕੱਪੜੇ ਦੀ ਫੁੱਲ ਗਾਰੰਟੀ ਹੈ ਜੀ, ਕੋਈ ਬੁਰ ਨਹੀਂ ਆਣੀ। ਆ ਦੇਖੋ, ਬੈਕ ਸਾਈਡ ਇਦਾਂ ਮਿਲੇਗੀ ਤੁਹਾਨੂੰ, ਇਧਰੋਂ ਇਦਾਂ ਮਿਲੇਗਾ। ਆ ਜਿਹੜਾ ਕੰਮ ਹੈਗਾ ਨਾ, ਇਹ ਪ੍ਰੋਪਰ ਵੇਵਿੰਗ ਚ ਆ। ਬਹੁਤ ਸੋਹਣਾ ਪੀਸ ਹੈ ਜੀ ਤੇ ਪ੍ਰਾਈਸ ਵੀ ਇਹਦਾ ਬਹੁਤ ਹੀ ਸੋਹਣਾ ਹੈ, ਸਿਰਫ ਤੇ ਸਿਰਫ 999 ਦਾ। ਠੀਕ ਹੈ, 2.5 2.5 ਮੀਟਰ ਕੱਟ ਹੈਗਾ, 999 ਦਾ ਤੁਹਾਨੂੰ। ਹੁਣ ਜਿੱਦਾਂ ਅੱਗੇ ਪੈਣੀ ਹੈ ਜੀ ਪੂਰੀ ਠੰਡ, ਤੇ ਇਹ ਤੁਹਾਡੀ ਪੂਰੀ ਠੰਡ ਨੂੰ ਜਿਹੜਾ ਲੁਕਾਉਣ ਵਾਲਾ ਹੈਗਾ, ਫੁੱਲ ਗਰਮ ਕੱਪੜਾ। ਠੀਕ ਹੈ, ਇਹਦੀ ਜਿਹੜੀ ਟੈਕਸਚਰ ਆ ਬਹੁਤ ਸੌਫਟ ਆ। ਠੀਕ ਹੈ, ਚੁਭਣ ਚਾਬਣ ਵਾਲਾ ਕੁਝ ਨਹੀਂ ਹੈਗਾ ਇਹਦੇ 'ਚ। ਠੀਕ ਹੈ ਜੀ, ਕਿੰਨੇ ਦਾ ਜੀ? 999। ਹੁਣ ਅਗਲੇ ਪੀਸ ਜਿਹੜੇ ਚਾਰ ਕੁ ਪੀਸ ਇਹੀ ਵਿਖਾਵਾਂਗੇ, ਸਾਰੇ 999 ਦੇ ਹੀ ਹੋਣਗੇ। ਹੁਣ ਆਹ ਦੇਖੋ ਤੁਸੀਂ, ਕਮਾਲ ਦਾ ਪੀਸ ਹੈ ਜੀ। ਜਿੱਦਾਂ ਅੱਜ ਕੱਲ੍ਹ ਨਾ ਕੋਰਡ ਸੈਟ ਟਾਈਪ ਜਿਹੜੇ ਕੁਝ ਵਿੰਟਰਸ 'ਚ ਬਣ ਰਹੇ ਨੇ, ਸੋ ਆਹ ਫੈਬਰਿਕ ਜਿਹੜਾ ਹੈਗਾ ਨਾ, ਬੈਸਟ ਫੈਬਰਿਕ ਹੈ। ਆਹ ਦੇਖੋ, ਡਿਜੀਟਲ ਜਿਹਾ ਪ੍ਰਿੰਟ ਹੈ ਜੀ। ਪਲੇਨ ਆਣੀ ਹੈ ਜੀ ਬਾਟਮ ਇਹਦੇ ਨਾਲ। ਲਾਗਿਓਂ ਦਿਖਾਓ ਜੀ ਇੱਕ ਵਾਰੀ ਪ੍ਰਿੰਟ। ਆ ਦੇਖੋ, ਕਲਰ ਕੰਟਰਾਸਟ ਜਿਹੜਾ ਯੂਜ਼ ਹੋਇਆ ਹੋਇਆ ਔਸਮ, ਠੀਕ ਹੈ। ਸੇਮ ਪ੍ਰਾਈਸ ਜੀ, ਕਿੰਨੇ ਦਾ ਜੀ? 999। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹੁਣ ਅਸੀਂ ਪਾਉਣੀ ਹੈ ਇਸ ਮਹੀਨੇ ਦੇ ਵਿੱਚ ਡਿਸਕਾਊਂਟਡ ਸੇਲ ਵੀਡੀਓਜ਼ ਕਾਫੀ ਜ਼ਿਆਦਾ। ਸੋ ਉਹਨਾਂ ਨੂੰ ਅਵੇਲ ਕਰਨ ਲਈ ਤੁਹਾਨੂੰ ਪਹਿਲਾਂ ਕਰਨਾ ਪੈਣਾ ਸਾਡਾ ਚੈਨਲ ਸਬਸਕ੍ਰਾਈਬ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਕਲਰ, ਬਲੈਕ ਦੇ ਵਿੱਚ ਰਾਮਾ ਗ੍ਰੀਨ ਦਾ ਮਿਕਸ ਕੰਬੀਨੇਸ਼ਨ ਦੇਖੋ ਤੁਸੀਂ, ਬਹੁਤ ਹੀ ਬਿਊਟੀਫੁਲ, ਫੁੱਲ ਗਰਮ ਕੱਪੜੇ, ਠੀਕ ਹੈ। ਔਰ ਲੋਕਲ ਕੁਝ ਨਹੀਂ ਹੈਗਾ, ਸਭ ਬ੍ਰਾਂਡਡ ਨੇ, ਠੀਕ ਹੈ ਜੀ। ਕਿੰਨੇ ਦਾ ਇਹ ਵੀ? 999। ਲਾਸਟ ਕਲਰ ਜੀ 999 ਦਾ, ਮਜੰਟਾ ਵਿਦ ਬਲੈਕ ਵਿਦ ਥੋੜਾ ਥੋੜਾ ਵਿੱਚ ਬਲੂ। ਆਹ ਦੇਖੋ, ਆਹ ਦੇਖੋ ਜੀ, ਇਹ ਆਏਗੀ ਜੀ ਸ਼ਰਟ ਤੇ ਇਹ ਆਣੀ ਹੈ ਜੀ ਬਾਟਮ। ਤੁਸੀਂ ਚੈੱਕ ਕਰੋ ਕੱਪੜੇ ਦਾ ਟੈਕਸਚਰ, ਬਹੁਤ ਹੀ ਪਿਆਰਾ ਪੀਸ ਹੈ। ਸੇਮ ਪ੍ਰਾਈਸ ਜੀ, 999 ਓਨਲੀ, ਠੀਕ ਹੈ। Shipping will be extra, shipping ਹੋਏਗੀ ਜੀ ਐਕਸਟਰਾ। ਅੱਛਾ, ਸਾਡੇ ਕੋਲ ਕੋਟਰਾਈਜ਼ ਬਹੁਤ ਮੰਗਦੇ ਸੀ ਸਾਰੇ ਜਣੇ, ਹੁਣ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਕੋਟਰਾਈਜ਼। ਤੇ ਕੋਟਰਾਈਜ਼ ਦੇ ਵਿੱਚ ਵੀ ਇੱਕ ਸਪੈਸ਼ਲ ਚੀਜ਼ ਹੈ ਔਰ ਇਹ ਦੇਖੋ, ਹੈ ਵੀ ਬ੍ਰਾਂਡ ਦੀ ਹੈ, ਲੋਕਲ ਨਹੀਂ ਹੈਗੀ, ਠੀਕ ਹੈ। ਬੜੀ ਸੌਫਟ ਵਾਲੀ ਕੋਟਰਾਈਜ਼ ਹੈ। ਇਹ ਆਣੀ ਹੈ ਜੀ ਇਹਦੀ ਬਾਟਮ। ਤੁਹਾਨੂੰ ਸ਼ਰਟ ਖੋਲ ਕੇ ਦਿਖਾਉਂਦੇ ਹਾਂ ਅਸੀਂ। ਖੋਲ ਕੇ ਦਿਖਾਉਣ ਨਾਲ ਨਾ ਇਹਨਾਂ ਪੀਸਿਸ ਦੀ ਇੱਕਦਮ ਗ੍ਰੇਸ ਜਿਹੜੀ ਹੁੰਦੀ ਹੈ ਉਹ ਅਲੱਗ ਦਿਖਦੀ ਹੈ, ਕਿਉਂਕਿ ਸਟਿਚ ਕਰਨਾ ਹੈ ਨਾ ਜਦੋਂ, ਤੇ ਉਹਦਾ ਡਿਜ਼ਾਈਨ ਖੁੱਲ ਕੇ ਹੀ ਪਤਾ ਲੱਗਣਾ ਹੈ। ਆਹ ਦੇਖੋ ਜੀ, ਕਿੰਨਾ ਹੀ ਪਿਆਰਾ ਪੀਸ ਹੈ ਜੀ, ਅੰਬੀਆਂ ਦੀਆਂ ਬਣਾਈਆਂ ਹੋਈਆਂ ਸਾਰੇ, ਬਹੁਤ ਪਿਆਰਾ ਪੀਸ ਹੈ ਜੀ ਇਹ, ਠੀਕ ਹੈ। ਇਹ ਆਣੀ ਹੈ ਜੀ ਇਹਦੀ ਬਾਟਮ, ਥੋੜੀ ਜਿਹੀ ਖੋਲ ਕੇ ਦਿਖਾ ਦਈਏ। ਆਹ ਦੇਖੋ, ਇਹ ਆਣਾ ਇਹਦਾ ਫੁੱਲ ਕੰਟਰਾਸਟ, ਬਾਟਮ ਤੇ ਵੀ ਮਿਲ ਰਿਹਾ ਤੁਹਾਨੂੰ ਪ੍ਰਿੰਟ, ਠੀਕ ਹੈ ਜੀ। ਇਹ ਤੁਹਾਨੂੰ ਮਿਲਣਾ ਹੈ ਜੀ 1800 ਦਾ ਪੀਸ ਮਿਲਣਾ ਹੈ, ਠੀਕ ਹੈ। 1800 ਦੀ ਕੋਟਰਾਈਜ਼ ਹੈ, ਲੇਕਿਨ ਇਹਦਾ ਤੁਸੀਂ ਸਟੱਫ ਚੈੱਕ ਕਰ ਸਕਦੇ ਹੋ। ਆਹ ਦੇਖੋ, ਬਹੁਤ ਹੀ ਵਧੀਆ ਹੈ, ਮੋਟੀ ਜਿਹੀ ਨਹੀਂ ਹੈਗੀ, ਬਹੁਤ ਹੀ ਵਧੀਆ ਵਾਲੀ ਕੋਟਰਾਈਜ਼ ਹੈ, ਬੜਾ ਪਤਲਾ ਵਾਲਾ ਫੈਬਰਿਕ ਹੈ, ਅੱਛੇ ਵਾਲਾ। 1800 ਦਾ ਪੀਸ ਹੈ ਜੀ ਇਹ। ਹੁਣ ਅੱਗੇ ਤੁਹਾਨੂੰ ਕੋਟਰਾਈਜ਼ ਦੇ ਕਲਰ ਦਿਖਾਣ ਲੱਗੇ ਆ। ਆਹ ਦੇਖੋ ਜੀ, ਬਾਟਮ ਬਹੁਤ ਹੀ ਬਿਊਟੀਫੁਲ। ਆਹ ਦੇਖੋ, ਕਮਾਲ ਦਾ ਪ੍ਰਿੰਟ ਹੈ ਜੀ। ਆਹ ਦੇਖੋ, ਲਾਗੇ ਰੱਖ ਕੇ ਦਿਖਾਣੇ ਤੁਹਾਨੂੰ, ਦੇਖੋ ਕਿੰਨੀ ਅੱਛੀ ਚੀਜ਼ ਬਣੇਗੀ। ਬਹੁਤ ਹੀ ਸੋਹਣਾ ਪੀਸ ਹੈ ਜੀ, ਠੀਕ ਹੈ। ਆਹ ਦੇਖੋ, ਕਲਰ ਕੰਬੀਨੇਸ਼ਨ ਬਹੁਤ ਸੋਬਰ, ਠੀਕ ਹੈ। ਆਹ ਦੇਖੋ, ਆਹ ਨਾ ਦੇਖ, ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਇਹ ਸ਼ੈਡੋ ਪ੍ਰਿੰਟਿੰਗ ਕਹਿੰਦੇ ਇਹਨੂੰ। ਆਹ ਦੇਖੋ, ਉਹਦੇ ਨਾਲ ਦੀ ਉਹੀ ਪ੍ਰਿੰਟ ਇੱਥੇ ਯੂਜ਼ ਹੋਇਆ ਹੋਇਆ ਸੈਲਫ ਦੇ ਵਿੱਚ। ਬਹੁਤ ਸੋਹਣਾ ਪੀਸ ਹੈ ਜੀ ਇਹ। ਇਹ ਵੀ ਕਿੰਨੇ ਦਾ ਪੈਣਾ ਹੈ ਜੀ ਤੁਹਾਨੂੰ? ਸਿਰਫ ਤੇ ਸਿਰਫ 1800 ਦਾ। ਅਗਲਾ ਪ੍ਰਿੰਟ ਬਹੁਤ ਹੀ ਸੋਹਣਾ। ਸਭ ਤੋਂ ਪਹਿਲਾਂ ਨਿਕਲਦੇ ਹੁੰਦੇ ਆ ਜੀ ਸਾਡੇ ਆਲਵੇਜ਼, ਨਿਕਲਣ ਵਾਲੇ ਤੇ ਸਾਰੇ ਪੀਸਿਸ ਨੇ ਅੱਜ, ਬਟ ਇਹ ਕੁਝ ਖਾਸ ਹੁੰਦਾ ਹੈ, ਠੀਕ ਹੈ ਜੀ।
ਇਹ ਵੀ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਖੋਲ ਕੇ। ਆਹ ਦੇਖੋ, ਆਹ ਦੇਖੋ, ਕਿੰਨਾ ਪਿਆਰਾ ਪੀਸ ਹੈ। ਔਰ ਬਾਟਮ ਦੇਖੋ ਤੁਸੀਂ, ਪ੍ਰਿੰਟ ਲਾ ਕੇ ਦਿਖਾਓ ਜੀ। ਆਹ ਦੇਖੋ, ਇਹਦੇ ਨਾਲ ਨਾ ਦੁਪੱਟਾ ਲੈ ਕੇ ਚਾਹੇ ਤੁਸੀਂ ਹੈਂਡ ਪੇਂਟ ਕਰਾ ਲਓ, ਬਹੁਤ ਸੋਹਣਾ ਬਣਨਾ ਜੀ। ਠੀਕ ਹੈ, ਆਹ ਦੇਖੋ, ਅਲੱਗ ਚੀਜ਼ ਬਣੇਗੀ। ਬਹੁਤ ਹੀ ਪਿਆਰਾ ਪੀਸ। ਪ੍ਰਾਈਸ ਹੈਗਾ ਇਹਦਾ ਜੀ 1800। ਠੀਕ ਹੈ, ਲਾਸਟ ਕਲਰ ਕੋਟਰਾਈਜ਼ ਦੇ ਵਿੱਚ ਹੁਣ ਗ੍ਰੇ, ਔਰ ਗ੍ਰੇ ਦੇ ਉੱਪਰ ਜਿਹੜਾ ਪ੍ਰਿੰਟ ਦੇ ਦਿੱਤਾ ਹੈ ਨਾ, ਕਮਾਲ ਦਾ। ਆਹ ਦੇਖੋ, ਵੀਡੀਓ 'ਚ ਜੁੜੇ ਰਹੋ। ਹੁਣ ਅਗਲੇ ਪੀਸਿਸ ਜਿੰਨੇ ਵੀ ਦਿਖਾਉਣੇ ਆ ਤੁਹਾਨੂੰ, 50% Off ਵਾਲੇ ਪੀਸਿਸ ਹੋਣਗੇ ਜੀ। ਆਹ ਦੇਖੋ, ਗ੍ਰੇ ਦੇ ਉੱਪਰ ਮਸਟਰਡ, ਮੋਵ, ਗ੍ਰੀਨ, ਇਹਨੇ ਸੋਹਣੇ ਸੋਹਣੇ ਕਲਰ ਯੂਜ਼ ਕੀਤੇ ਹੋਏ ਆ। ਤੇ ਆਹ ਜੇ ਬਾਟਮ ਲਾਗੇ ਦਿਖਾਇਓ ਇੱਕ ਵਾਰੀ। ਆਹ ਦੇਖੋ, ਕੱਪੜੇ ਦਾ ਫੀਲ ਦੇਖੋ ਤੁਸੀਂ, ਬਹੁਤ ਹੀ ਪਿਆਰਾ ਹੈ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ, ਬਹੁਤ ਪਿਆਰਾ ਪੀਸ ਹੈ। ਇਹ ਵੀ ਕਿੰਨੇ ਦਾ ਹੈ ਜੀ? 1800 ਦਾ, ਸਿਰਫ ਤੇ ਸਿਰਫ 1800 ਦਾ ਪੀਸ ਹੈ। ਹੁਣ ਆ ਜਿਹੜੇ ਪੀਸਿਸ ਨੇ ਜੀ, ਇਹ ਹੈਗੇ ਨੇ ਸਾਰੇ ਸੇਲ ਪੀਸਿਸ। ਗਰਮ ਕੱਪੜਾ ਹੈ ਜੀ ਇਹ, ਠੀਕ ਹੈ, ਬਹੁਤ ਵਧੀਆ ਕੱਪੜਾ ਰਹੂਗਾ। ਦੇਖੋ ਜੀ, ਗਰਮ ਕੱਪੜਾ ਹੈ, ਠੀਕ ਹੈ, ਕਾਫੀ ਜਿਹਾ ਕਲਰ ਹੈਗਾ, ਉਹਦੇ ਉੱਪਰ ਦੇਖੋ ਕਿੰਨੇ ਸੋਹਣੇ ਫਲੋਰਲ ਜਿਹੇ ਪ੍ਰਿੰਟ ਬਣਾਇਆ ਹੋਇਆ ਹੈ। ਨਾਲ ਮਿਲ ਰਿਹਾ ਜੀ ਤੁਹਾਨੂੰ ਸਟਾਲ। ਇਹ ਦੁਪੱਟਾ ਨਹੀਂ ਹੈ, ਇਹ ਸ਼ਾਲ ਨਹੀਂ ਹੈ, ਇਹ ਸਟਾਲ ਹੈ, ਕਿਉਂਕਿ ਇਹਦੀ ਜਿਹੜੀ ਲੈਂਥ ਹੈਗੀ 2 ਤੋਂ 2.25 ਦੇ ਵਿੱਚ ਹੈ। ਠੀਕ ਹੈ, ਇਹ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਲੇਕਿਨ ਇਹ ਬਹੁਤ ਹੀ ਵਧੀਆ ਹੈ। ਆਹ ਦੇਖੋ, ਕਲਰ ਕੰਬੀਨੇਸ਼ਨ ਦੇਖੋ ਤੁਸੀਂ। ਤੇ ਜਿਹੜਾ ਪ੍ਰਾਈਸ ਹੈਗਾ ਇਹਦਾ, ਬਹੁਤ ਹੀ ਜੈਨੂਇਨ ਪ੍ਰਾਈਸ ਹੈ ਜੀ, ਸਿਰਫ ਤੇ ਸਿਰਫ 400 ਦੇ ਪੀਸ ਹੈ। ਜਿੰਨੇ ਵੀ ਪੀਸ ਹੁਣ ਤੁਹਾਨੂੰ ਇਸ ਵੀਡੀਓ 'ਚ ਮੈਂ ਲਾਸਟ ਦਿਖਾ ਰਹੀ ਹਾਂ, ਸਾਰੇ ਸੇਮ ਪ੍ਰਾਈਸ ਤੇ ਹੋਣਗੇ ਜੀ, 400। ਠੀਕ ਹੈ, ਉਹ ਸੀਗਾ ਕਾਫੀ ਜਿਹਾ ਕਲਰ ਸੀਗਾ, ਇਹ ਹੁਣ ਆ ਗਿਆ ਜੀ ਗ੍ਰੇ ਦਾਨਾ ਕਲਰ। ਆ ਇਹਦਾ ਦੇਖੋ ਜੀ ਤੁਸੀਂ ਪ੍ਰਿੰਟ, ਆ ਦੇਖੋ, ਪ੍ਰਿੰਟ ਬਹੁਤ ਸੋਹਣਾ ਹੈ। ਲਾਗੇ ਦਿਖਾ ਦਿਓ ਜੀ। ਕੱਪੜਾ ਵੀ ਆ ਦੇਖੋ, ਗਫ ਕੱਪੜਾ ਹੈਗਾ, ਠੀਕ ਹੈ, ਗਰਮ ਕੱਪੜਾ ਹੈ ਜੀ। ਨਾਲ ਇਹਦੇ ਸਟਾਲ, ਆ ਦੇਖੋ, ਪ੍ਰਿੰਟ ਦੇਖੋ ਕਮਾਲ ਦੇ। ਠੀਕ ਹੈ, ਕਿੰਨੇ ਦਾ ਇਹ ਵੀ ਜੀ? ਸਿਰਫ ਤੇ ਸਿਰਫ 400 ਦਾ। ਠੀਕ ਹੈ, ਜਿਹਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਦਿਓ ਭੇਜ, ਕਿਉਂਕਿ ਸਿੰਗਲ ਸਿੰਗਲ ਪੀਸਿਸ ਹੈਗੇ ਨੇ ਜੀ, ਜ਼ਿਆਦਾ ਪੀਸਿਸ ਇਹਨਾਂ 'ਚ ਅਵੇਲੇਬਲ ਨਹੀਂ ਹੈਗੇ, ਸਿੰਗਲ ਸਿੰਗਲ ਕਲਰ ਹੈ। ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ ਨਾਲ ਸਾਨੂੰ ਭੇਜ ਦਿਓ ਜੀ ਐਡਰੈਸ, ਤੇ ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਨਹੀਂ ਭੁੱਲਣਾ। ਠੀਕ ਹੈ, ਆਹ ਦੇਖੋ, ਇਹਦਾ ਕਲਰ ਕੰਬੀਨੇਸ਼ਨ ਹੈ ਨਾ ਜਿਹੜਾ, ਬਹੁਤ ਹੀ ਸੋਹਣਾ ਹੈ। ਗਰਮ 'ਚ ਨਾ ਆਹ ਕਲਰ ਕੰਬੀਨੇਸ਼ਨ ਬਹੁਤ ਘੱਟ ਆਉਂਦਾ ਹੈ। ਆਹ ਦੇਖੋ, ਬਹੁਤ ਸੋਹਣੇ ਪੀਸ ਹੈ। ਪ੍ਰਾਈਸ 400, ਸ਼ਿਪਿੰਗ ਹੋਏਗੀ ਜੀ ਐਕਸਟਰਾ। ਸ਼ਿਪਿੰਗ ਅਸੀਂ ਵਰਲਡ ਵਾਈਡ ਕਰਾਉਂਦੇ ਆ, ਕਿਤੇ ਵੀ ਬਹਿ ਕੇ ਸਾਡੇ ਕੋਲ ਸੂਟ ਤੁਸੀਂ ਮੰਗਾ ਸਕਦੇ ਹੋ। ਠੀਕ ਹੈ ਜੀ, ਆਹ ਦੇਖੋ, ਬਿਊਟੀਫੁਲ ਸੂਟ, ਬਹੁਤ ਪਿਆਰੇ ਪਿਆਰੇ ਪੀਸਿਸ। ਆਹ ਦੇਖੋ, ਆ ਲਓ ਜੀ, ਬੜਾ ਹੀ ਸੋਹਣਾ ਕਲਰ, ਪੀਚ ਜਿਹਾ ਕਲਰ, ਪੀਚ ਦੇ ਉੱਪਰ ਬਹੁਤ ਅੱਛੀ ਸ਼ੇਡ, ਬਰਾਊਨਿਸ਼ ਜੀ, ਮੈਰੂਨਿਸ਼ ਜੀ। ਇਹ ਆਏਗਾ ਜੀ ਇਹਦਾ ਸਟਾਲ। ਆ ਦੇਖੋ, ਸਟਾਲ ਬੜੇ ਸੋਹਣੇ ਸੋਹਣੇ ਆ ਸਾਰਿਆਂ ਦੇ ਨਾ, ਬਹੁਤ ਪਿਆਰੇ ਪਿਆਰੇ। ਠੀਕ ਹੈ ਜੀ, ਆ ਦੇਖੋ, ਬਹੁਤ ਬਿਊਟੀਫੁਲ। ਤੇ ਪ੍ਰਾਈਸ ਇਹਨਾਂ ਦਾ ਹੈਗਾ ਜੀ ਸਿਰਫ ਤੇ ਸਿਰਫ 400। ਠੀਕ ਹੈ, ਆ ਦੇਖੋ, ਬਲੂ ਕਲਰ ਆ ਗਿਆ ਜੀ, ਨੇਵੀ ਬਲੂ, ਬਲੂ ਕਲਰ ਨਾਲ ਇਹਦੇ ਮਿਲ ਰਿਹਾ ਤੁਹਾਨੂੰ ਬਿਊਟੀਫੁਲ ਸਟਾਲ। ਖੋਲ ਖੋਲ ਕੇ ਤੁਹਾਨੂੰ ਦਿਖਾਏ, ਹੁਣ ਡਿਮਾਂਡ ਸੀਗੀ ਕਿ ਇਹ ਖੋਲ ਖੋਲ ਕੇ ਦਿਖਾਉਣੇ ਆ। ਆਹ ਦੇਖੋ, ਬਹੁਤ ਸੋਹਣਾ ਪੀਸ ਤੇ ਪ੍ਰਾਈਸ ਸਿਰਫ ਤੇ ਸਿਰਫ 400। ਠੀਕ ਹੈ, ਆ ਵੀ ਬਹੁਤ ਸੋਹਣਾ ਕਲਰ, ਦਾਨਾ ਜਿਹਾ ਕਲਰ, ਜਿਹੜਾ ਮਰਜ਼ੀ ਪਾਏ ਸੋਹਣਾ ਹੀ ਲੱਗਣਾ ਹੈ। ਆਹ ਦੇਖੋ, ਆਹ ਦੇਖੋ ਜੀ, ਬਹੁਤ ਸੋਹਣਾ ਪੀਸ। ਪ੍ਰਿੰਟ ਦਿਖਾਓ ਜੀ ਲਾਗਿਓ। ਆਹ ਵਾਲੇ ਕਲਰ ਦੀ ਕਰਾਈ ਹੋਈ ਨਾਲ ਪਾਈਪਿੰਗ, ਕਿਆ ਹੀ ਗੱਲਬਾਤ ਲੱਗੇਗੀ ਸੂਟ ਦੀ। ਸਿੰਪਲ ਐਂਡ ਸੋਬਰ ਚੀਜ਼ ਬਣੇਗੀ ਜੀ। ਸਟਾਲ ਜਿਹੜਾ ਉਹ ਖੋਲ ਕੇ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਇਹਨਾਂ ਦੇ ਸਟਾਲਾਂ ਦੀ ਜਿਹੜੀ ਡਿਜ਼ਾਈਨਿੰਗ ਹੈ ਨਾ, ਉਹ ਬੜੀ ਸੋਹਣੀ ਹੈ, ਉਹ ਬਲੌਕ ਟੱਚ ਦੇ ਰਹੀ ਹੈ ਕਿ ਜਿੱਦਾਂ ਬਲੌਕ ਹੋਏ ਹੁੰਦੇ ਆ। ਆਹ ਦੇਖੋ, ਤੇ ਪ੍ਰਾਈਸ ਕੀ ਹੈਗਾ ਜੀ? ਸਿਰਫ ਤੇ ਸਿਰਫ 400। ਰੈੱਡ ਕਲਰ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਆ ਲਓ ਜੀ, ਆ ਦੇਖੋ ਜੀ, ਕਮਾਲ ਦਾ ਪੀਸ। ਇਹਦਾ ਜਿਹੜਾ ਸਟਾਲ ਹੈਗਾ ਬਹੁਤ ਸੋਹਣਾ ਜੀ, ਬਹੁਤ ਹੀ ਪਿਆਰਾ। ਆ ਦੇਖੋ, ਬਹੁਤ ਹੀ ਪਿਆਰਾ। ਆ ਲਓ, ਕਿਆ ਹੀ ਗ੍ਰੇਸ ਹੈ। ਕਿੰਨੇ ਦਾ ਜੀ? ਸਿਰਫ ਤੇ ਸਿਰਫ 400 ਦਾ। ਆ ਜਿੰਨੇ ਲਾਸਟ ਵਾਲੇ ਪੀਸਿਸ ਦਿਖਾਏ ਨੇ ਤੁਹਾਨੂੰ, ਸਾਰੇ ਬਹੁਤ ਹੀ ਵਧੀਆ ਨੇ, ਮਿਸ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਜਲਦੀ ਜਲਦੀ ਗ੍ਰੈਬ ਕਰ ਲਓ। 400 ਚ ਤੁਹਾਨੂੰ ਕੀ ਮਿਲ ਰਿਹਾ ਹੈ? 400 ਚ ਤੁਹਾਨੂੰ ਅਸੀਂ ਸਟਾਲ ਦੇ ਨਾਲ ਸੂਟ ਦੇ ਰਹੇ ਹਾਂ, ਬਹੁਤ ਹੀ ਸੋਹਣੇ ਸੂਟ ਉਹ ਵੀ। ਠੀਕ ਹੈ ਜੀ, ਆਹ ਦੇਖੋ, ਕਲਰ ਦੇਖੋ ਤੁਸੀਂ ਆਹ ਵਾਲਾ, ਬਹੁਤ ਪਿਆਰਾ। ਲਾਗੇ ਦਿਖਾਇਓ ਜਰਾ, ਆਹ ਦੇਖੋ, ਬਹੁਤ ਸੋਹਣਾ। ਅੱਛਾ, ਇਹਦੇ ਸਟਾਲ 'ਚ ਜਿਹੜਾ ਕੰਬੀਨੇਸ਼ਨ ਯੂਜ਼ ਹੋਇਆ ਹੋਇਆ ਨਾ, ਉਹ ਤੇ ਬਹੁਤ ਹੀ ਪਿਆਰਾ ਹੈ ਜੀ। ਆਹ ਦੇਖੋ, ਆਹ ਦੇਖੋ, ਕਮਾਲ ਹੈ ਨਾ? 400 'ਚ ਤੁਹਾਨੂੰ ਇੰਨੀਆਂ ਸੋਹਣੀਆਂ ਚੀਜ਼ਾਂ ਦੇ ਰਹੇ ਆਪਾਂ। ਇਹਨੂੰ ਕਹਿੰਦੇ ਈਅਰ ਐਂਡ ਸੇਲ, ਤੇ ਸੇਲ ਵੀ ਕਾਹਦੀ? ਗਰਮ ਸੂਟਾਂ ਦੀ। ਠੀਕ ਹੈ ਜੀ, ਆਫ ਸੀਜ਼ਨ ਸੇਲਾਂ ਵੀ ਕਰਾਂਗੇ, ਇਸ ਕਰਕੇ ਕਹੀ ਜਾਂਦੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਕਿ ਅਗਲੀਆਂ ਵੀਡੀਓਜ਼ ਬਹੁਤ ਫਾਇਦੇ ਵਾਲੀਆਂ ਹੋਣੀਆਂ ਜੇ ਤੁਹਾਡੀਆਂ। ਆਹ ਦੇਖੋ, ਬਹੁਤ ਸੋਹਣਾ ਪੀਸ। ਲਾਗਿਓ ਪ੍ਰਿੰਟ ਦਿਖਾ ਦਿਓ। ਉਹਦੇ ਉੱਪਰ ਬੜੇ ਅੱਛੇ ਅੱਛੇ ਕਲਰ ਕੰਬੀਨੇਸ਼ਨ, ਕਲਰ ਕੰਟਰਾਸਟ ਦਿੱਤੇ ਹੋਏ ਜੇ। ਸਟਾਲ ਇਹਦਾ ਫੇਰ ਤੁਹਾਨੂੰ ਦਿਖਾਣੇ ਆ ਖੋਲ ਕੇ। ਆਹ ਵੇਖੋ ਜੀ, ਬਿਊਟੀਫੁਲ ਸੂਟ, ਬਹੁਤ ਪਿਆਰੇ। ਪ੍ਰਾਈਸ ਕੀ ਹੈ ਜੀ? ਸਿਰਫ ਤੇ ਸਿਰਫ 400 ਦਾ, ਠੀਕ ਹੈ। ਸੋ ਜਿਨ੍ਹਾਂ ਨੂੰ ਵੀ ਪਸੰਦ ਆਏ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਦਿਓ ਭੇਜ, ਅਵੇਲੇਬਿਲਿਟੀ ਪੁੱਛ ਕੇ ਫਿਰ ਪੇਮੈਂਟ ਕਰਕੇ ਫਿਰ ਭੇਜਿਓ ਆਪਣਾ ਐਡਰੈਸ, ਠੀਕ ਹੈ ਜੀ। ਤੇ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜਿਹੜੀ ਸ਼ਿਪਿੰਗ ਹੈਗੀ ਹੈ ਜੀ, ਉਹ ਐਕਸਟਰਾ ਰਹੇਗੀ। ਸੋ ਜਦੋਂ ਸਾਡੇ ਕੋਲ ਪ੍ਰਾਈਸ ਪੁੱਛਣਾ ਹੈ, ਅਸੀਂ ਸ਼ਿਪਿੰਗ ਤੁਹਾਨੂੰ ਆਲਵੇਜ਼ ਦੱਸੀਦੀ ਹੈ, ਤੇ ਉਹ ਸ਼ਿਪਿੰਗ ਐਕਸਟਰਾ ਨਾਲ ਹੀ ਪੇ ਕਰਕੇ ਫਿਰ ਸਾਨੂੰ ਆਪਣਾ ਐਡਰੈਸ ਭੇਜ ਦਿਓ। ਸੋ ਅਸੀਂ ਤੁਹਾਡੇ ਘਰਾਂ ਦੇ ਵਿੱਚ ਫਿਰ ਦਵਾਂਗੇ ਜੀ ਭੇਜ ਤੁਹਾਡੇ ਆ ਸੋਹਣੇ ਸੋਹਣੇ ਜਿਹੜੇ ਹੈਗੇ ਨੇ ਸੂਟ। ਬੜੇ ਪਿਆਰੀ ਕਲੈਕਸ਼ਨ ਤੁਹਾਡੇ ਨਾਲ ਲੈ ਕੇ ਆਏ ਆ। ਅੱਗੇ ਵੀ ਹੋਰ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਐਦਾਂ ਹੀ ਜੁੜੇ ਰਹੋ ਜੀ ਤੇ ਕਰਦੇ ਰਹੋ ਜੀ ਸ਼ਾਪਿੰਗ। ਕਿਤੋਂ ਵੀ ਕਰੋ ਸ਼ਾਪਿੰਗ, should be happy, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।